ਪਿੰਡ ਕਾਸਤੀਵਾਲ ਪੀਰ ਬਾਬਾ ਗੋਦੜ ਸ਼ਾਹ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਕਰਾਇਆ ਗਿਆ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਖੂਬਸੂਰਤ ਕਲਾਕਾਰ ਸ਼ੰਮੀ ਖਾਨ, ਕਿਰਨ ਰੰਧਾਵਾ, ਅਰਜਨ ਲਾਡਲਾ, ਕਮਲ ਸ਼ੇਰਗਿੱਲ, ਕਸ਼ਮੀਰ ਬੱਲ, ਬਲਜੀਤ ਕਮਲ, ਗੁਰਦੀਪ ਤਾਰਾਗੜੀਆ, ਜਿਨ੍ਹਾਂ ਨੇ ਹਾਜ਼ਰੀ ਲਵਾਈ। ਰਾਜਾ ਬਾਈ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Achal Sahib.
ਗੱਲ ਕੀ ਦੱਸਾਂ, ਉਹ ਵੀ ਲੈਂਦੀਆਂ ਨੇ ਸਮਝ ਇਸ਼ਾਰੇ। ਦੁੱਧਾਂ ਦੀਆਂ ਭਰਨ ਡੋਲੀਆਂ, ਦੁੱਧਾਂ ਦੀਆਂ ਭਰਨ ਡੋਲੀਆਂ, ਜਦੋਂ ਮੱਝੀਆਂ ਚੋਣ ਕੋਈ ਜਾਵੇ।
ਸਾਡੇ ਰਾਜਾ ਬਾਈ ਜੀ ਵਤਨ ਦੀ ਮਿੱਟੀ ਪੰਜਾਬ ਚੈਨਲ ਤੋਂ ਲਾਈਵ ਕਰ ਰਹੇ ਨੇ, ਅੱਜ ਦੇ ਮੇਲੇ ਨੂੰ ਕਵਰ ਕਰ ਰਹੇ ਨੇ। ਬਾਈ ਰਾਜਾ ਸਾਡਾ, ਸੋ ਦਾ ਸ਼ੁਕਰਗੁਜ਼ਾਰ ਕਰਦਾ ਹੈ। ਸੋ ਇਸ ਕਾਸਤੀਵਾਲ ਦੇ ਮੇਲੇ ਨੂੰ ਲਾਈਵ ਕਰ ਰਹੇ ਨੇ। ਸੋ ਇਸ ਮੇਲੇ ਨੂੰ ਪੰਜਾਬ ਨਹੀਂ ਬਾਕੀ ਵਰਲਡ ਤੱਕ ਉਹਨਾਂ ਨੇ ਪਹੁੰਚਾਉਣਾ ਹੈ, ਖਬਰਾਂ ਰਾਹੀਂ, ਚੈਨਲ ਰਾਹੀਂ ਆਪਣੇ। ਮੈਂ ਇਹਨਾਂ ਦਾ ਸਤਿਕਾਰ ਕਰਦਾ, ਜੀ ਆਇਆਂ ਨੂੰ ਕਹਿੰਦਾ। ਸੋ ਬਹੁਤ ਸਾਰੇ ਸਾਡੇ ਵੀਰ ਪਹੁੰਚੇ ਨੇ, ਥਾਣੇਦਾਰ ਸਾਹਿਬ ਪੰਜਾਬ ਸਿੰਘ ਜੀ, ਜਸਵੀਰ ਸਿੰਘ ਜੀ, ਚੇਅਰਮੈਨ ਓਂਕਾਰ ਸਿੰਘ ਜੀ, ਮਨਦੀਪ ਭੱਲਾ।
ਬੈਠੇ ਸਭ ਤੋਂ ਪਹਿਲਾਂ ਮੇਲਾ ਪ੍ਰਬੰਧਕ ਬਾਬਾ ਨਰਿੰਦਰ ਜੀ, ਪਿੰਡ ਦੀ ਸਮੂਹ ਪੰਚਾਇਤ, ਨਗਰ, ਜਿੰਨਾ ਵੀ ਇਲਾਕਾ ਬੈਠਾ, ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਪੀਰ ਬਾਬਾ ਗੋਦੜ ਸ਼ਾਹ ਜੀ ਦੇ ਦਰਬਾਰ ਵਿੱਚ ਪਹਿਲਾਂ ਬੋਲਣ ਕਹਿਣ ਜਾ ਰਿਹਾ ਧਾਰਮਿਕ ਪੀਰਾਂ ਦੇ ਨਾਂ ਤੋਂ, ਉਸ ਤੋਂ ਬਾਅਦ ਫਿਰ ਅੱਗੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨ ਲੱਗੇ ਹਾਂ। ਲੋ ਪੀਰਾਂ ਦੇ ਨਾਂ ਤੋਂ ਪੇਸ਼ ਕਰਨ ਲੱਗਾ, ਬੜੇ ਪਿਆਰ ਨਾਲ ਸਰਵਣ ਕਰਨਾ। ਮੇਰੇ ਤੋਂ ਪਹਿਲਾਂ ਮੇਰਾ ਵੀਰ ਗੁਰਦੀਪ ਤਾਰਾਗੜੀਆ, ਜਿਹਦੇ ਗੀਤਾਂ ਦੇ ਰਾਹੀਂ ਤੁਸੀਂ ਆਨੰਦ ਮਾਣਿਆ।
ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਸੀ, ਪਿੱਛੇ ਪਿੱਛੇ ਆਉਂਦਾ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਸੀ, ਚੀਰੇ ਵਾਲਿਆ ਵੇਖਦਾ ਆਈ ਵੇ।
ਪੰਜਾਬ ਦੀ ਦੋਗਲਾ ਜੋੜੀ, ਪੰਜਾਬ ਦੀ ਫੇਮਸ ਜੋੜੀ, ਬਹੁਤ ਪਿਆਰੇ ਗੀਤਾਂ ਨਾਲ ਹਾਜ਼ਰੀ, ਕਸ਼ਮੀਰ ਬੱਲ, ਬਲਜੀਤ ਕੰਵਲ ਜੀ, thank you. Rajinder ਵਾਸੀ, ਸਾਡੇ ਬਹੁਤ ਸਤਿਕਾਰਯੋਗ ਸਾਡੇ ਵੱਡੇ ਵੀਰ।
ਮੇਰਾ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ, ਤੇਰੇ ਕੋਲੇ ਮੇਰਾ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਹਾਏ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ।
ਬੇਟਾ ਬੈਠ ਜਾ, ਬੈਠ ਜਾ, ਮੇਰੀ ਭੈਣ ਬੈਠ ਜਾ।
ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ। ਇੱਕ 100 ਦਾ ਨੋਟ ਫੜਾ ਦੇ ਨੀ ਤੂੰ ਮੇਰੇ ਸਿੰਧ ਬੈਂਕ ਬੱਲੀਏ। ਹਾਏ 100 ਦਾ ਨੋਟ ਫੜਾ ਦੇ ਨੀ ਤੂੰ ਮੇਰੇ ਸਿੰਧ ਬੈਂਕ ਬੱਲੀਏ। ਹਾਏ 100।
ਪੱਟ ਲੈ ਪੀ ਕੇ ਅੱਧੀਆਂ ਤੂੰ ਕਰਦਾ ਖੜਾਕ ਜੱਟਾ। ਬਸ ਮੇਰਾ ਹੁੰਦਾ ਉਹਦੇ ਕੱਢਦੀ ਪ੍ਰਾਣ ਜਿਹੜਾ ਚੰਦਰੀ ਬਣਾ ਗਿਆ ਸ਼ਰਾਬ। ਬਸ ਮੇਰਾ ਹੁੰਦਾ ਉਹਦੇ ਕੱਢਦੀ ਪ੍ਰਾਣ ਜਿਹੜਾ ਚੰਦਰੀ ਬਣਾ ਗਿਆ ਸ਼ਰਾਬ ਵੇ ਜੱਟਾ। ਕਾਲੀ ਕਾਲੀ ਆਈ ਵੇ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣੀ ਜੇਠ ਦੀ। ਕਾਲੀ ਕਾਲੀ ਆਈ ਵੇ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣੀ ਜੇਠ ਦੀ।
ਉਹ ਜਿਹੜੇ ਗੁਰੂ ਦੀ ਬਾਣੀ ਤੇ ਅਮਲ ਕਰਦੇ, ਜਿਹੜੇ ਗੁਰੂ ਦੀ ਬਾਣੀ ਤੇ ਅਮਲ ਕਰਦੇ, ਉਹ ਰੱਬ ਦੇ ਭਗਤ ਕਹਾਵਦੇ ਨੇ। ਜਿਹੜੇ ਗੁਰੂ ਦੀ ਬਾਣੀ ਤੇ ਅਮਲ ਕਰਦੇ, ਜਿਹੜੇ ਗੁਰੂ ਦੀ ਬਾਣੀ ਤੇ ਅਮਲ ਕਰਦੇ, ਉਹ ਰੱਬ ਦੇ ਭਗਤ ਕਹਾਵਦੇ ਨੇ।
ਜਿੰਨੇ ਵੀ ਲਾਈਵ ਵਾਲੇ ਵੀਰ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਰਾਜਾ ਵੀਰ ਜੀ, Wattan Di Mitti, ਜਿਨ੍ਹਾਂ ਦਾ ਚੈਨਲ ਆ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਔਰ ਜਿੰਨੇ ਵੀ ਗਾਇਕ ਮੇਰੇ ਤੋਂ ਪਹਿਲਾਂ ਹਾਜ਼ਰੀ ਲਾ ਕੇ ਗਏ ਨੇ, ਇੱਕ ਵਾਰੀ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਦਿਓ। ਔਰ ਮੈਂ ਧੰਨਵਾਦ ਕਰਦਾ ਸਾਡੇ ਰਜਿੰਦਰ ਵਾਰਸ ਜੀ, ਉਹ ਵੀ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਗੋਲਡੀ ਸਾਊਂਡ ਬਹੁਤ ਵਧੀਆ ਘੁਮਾਣਾ ਦੀ ਸਾਊਂਡ ਆ। ਜਿਵੇਂ ਭਾਜੀ ਨੇ ਦੱਸਿਆ ਹੈ ਕਿ ਪਰਿਵਾਰ ਵਾ ਮੇਰਾ।
ਪੰਜਾਬ ਦੀ ਆਨ ਤੇ ਸ਼ਾਨ, ਸਾਡੇ ਸਰਦਾਰ ਧਰਮਵੀਰ ਸਿੰਘ ਜੀ ਮਾਹੀਆ, ਐਕਸ ਚੇਅਰਮੈਨ ਵਿਮੁਕਤ ਜਾਤੀ ਭਲਾਈ ਬੋਰਡ ਪੰਜਾਬ, ਉਹਨਾਂ ਦੇ ਨਾਲ ਸਰਦਾਰ ਮੇਜਰ ਸਿੰਘ ਜੀ ਕਲੇਰ, ਐਕਸ ਚੇਅਰਮੈਨ ਵਿਮੁਕਤ ਜਾਤੀ ਭਲਾਈ ਬੋਰਡ ਪੰਜਾਬ, ਇੱਥੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬੜੀ ਖੁਸ਼ੀ ਦੀ ਗੱਲ ਹੈ। ਔਰ ਉਹਨਾਂ ਦੇ ਨਾਲ ਸਾਡੇ ਆਲ ਇੰਡੀਆ ਸਾਹਸਮੱਲ ਸਾਂਸੀ ਸਮਾਜ ਦੇ ਸਰਪ੍ਰਸਤ ਸਰਦਾਰ ਜੋਗਿੰਦਰ ਸਿੰਘ ਜੀ ਬਾਸਰਕੇ ਔਰ ਪੰਜਾਬ ਪ੍ਰਧਾਨ
ਰੂਪ ਦੇ ਦੇ, ਏ ਜਾਂ ਫਿਰ ਗੋਰਿਆਂ ਦਾ ਜੰਮਣਾ ਬੰਦ ਕਰੀ ਦੇ।
ਤੂੰ ਕਦਾ ਗੋਰੀ ਹੋਣੀ ਏ, ਗੋਰੀ ਹੋਣੀ ਏ, ਗੋਰੀ ਹੋਣੀ ਏ, ਜੱਟ ਦੀ ਜੋੜੀ ਹੋਣੀ ਏ, ਗੋਰੀ ਹੋਣੀ ਏ, ਗੋਰੀ ਹੋਣੀ ਏ। ਤੂੰ ਕਦਾ ਗੋਰੀ ਹੋਣੀ ਏ, ਜੱਟ ਦੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੰਗਰ ਜੀ ਸਹੋਤਾ ਅੱਜ ਕਾਸਤੀਵਾਲ ਹਜ਼ਰਤ ਪੀਰ ਬਾਬਾ ਗੋਦੜ ਸ਼ਾਹ ਜੀ ਦੇ ਸਾਲਾਨਾ ਮੇਲੇ ਤੇ ਪਹੁੰਚਿਆ ਜੀ। ਮੇਰੇ ਨਾਲ ਸਾਡੇ ਬਹੁਤ ਹੀ ਵਧੀਆ ਉਸਤਾਦ ਸਾਹਿਬਾਨ ਸੂਰਜ ਪ੍ਰਕਾਸ਼ ਜੀ ਔਰ ਮੋਨੂ ਭਾਜੀ ਔਰ ਸਾਡੇ ਲਾਲੀ ਭਾਜੀ ਫਤਿਹਗੜ੍ਹ ਤੋਂ ਔਰ ਸਾਰੀ ਟੀਮ ਇੱਥੇ ਪਹੁੰਚੀ ਹੈ। ਕੁਝ ਬੰਦੇ ਵਿੱਚ ਮੌਜੂਦ ਨਹੀਂ ਆ ਔਰ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। Thank you, ਮਿਹਰਬਾਨੀ ਜੀ। Thank you.